ਕੀ ਮੁੱਖ ਮੰਤਰੀ ਭਗਵੰਤ ਮਾਨ ਵੱਡੀ ਗਲਤੀ ਕਰ ਬੈਠੇ ਨੇ? jalandhar west ਦੀ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਆਖਰੀ ਦਿਨ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਉਮੀਦਵਾਰ ਮਹਿੰਦਰ ਭਗਤ ਦੇ ਹੱਕ ਵਿੱਚ ਕੀਤਾ ਆਖਰੀ ਚੋਣ ਜਲਸਾ ਮਹਿੰਗਾ ਪੈ ਸਕਦਾ ਹੈ। ਇਸ ਭਾਸ਼ਣ ਵਿੱਚ ਮੁੱਖ ਮੰਤਰੀ ਨੇ ਵੋਟਾਂ ਖਰੀਦਣ ਲਈ ਰੁਪਏ ਵੰਡੇ ਜਾਣ ਦਾ ਜ਼ਿਕਰ ਕੀਤਾ। ਅਜਿਹਾ ਜ਼ਿਕਰ ਉਹ ਸਿਆਸਤ ਵਿੱਚ ਆਉਣ ਦੇ ਦਿਨਾਂ ਤੋਂ ਕਰਦੇ ਆ ਰਹੇ ਨੇ, ਪਰ ਐਤਕੀਂ ਉਹਨਾਂ ਇਹ ਪੈਸਾ ਜਲੰਧਰ ਦੇ ਵੱਡੀ ਸ਼ਰਧਾ ਤੇ ਮਾਨਤਾ ਵਾਲੇ ਦੇਵੀ ਤਲਾਬ ਮੰਦਰ ਦਾ ਚੜ੍ਹਾਵਾ ਹੋਣ ਦੀ ਜੋ ਗੱਲ ਕਹੀ ਉਹ ਹੁਣ ਵੱਡਾ ਮੁੱਦਾ ਬਣ ਗਈ ਹੈ। ਉਹਨਾਂ ਦੇ ਇਸ ਇੱਕ ਬਿਆਨ ਤੋਂ ਖਿਲਾਰੇ ਪੈਂਦੇ ਜਾਪ ਰਹੇ ਨੇ। ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਚਰਨਜੀਤ ਸਿੰਘ ਚੰਨੀ ਨੇ ਇਸ ਨੂੰ ਵੱਡਾ ਮੁੱਦਾ ਬਣਾ ਦਿੱਤਾ ਹੈ। ਉਹਨਾਂ ਮੁੱਖ ਮੰਤਰੀ ਨੂੰ ਇਸ ਬਿਆਨ ਲਈ ਮੁਆਫੀ ਮੰਗਣ ਲਈ ਆਖਿਆ। ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੁੱਖ ਮੰਤਰੀ ਮਾਫੀ ਨਹੀਂ ਮੰਗਦੇ ਤਾਂ ਉਹ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕਰਵਾਉਣ ਦੀ ਸ਼ਿਕਾਇਤ ਦਰਜ ਕਰਵਾਉਣਗੇ। ਜ਼ਿਮਨੀ ਚੋਣ ਲਈ ਜਦੋਂ ਵੋਟਾਂ ਪੈਣ ਲਈ ਕੁਝ ਘੰਟੇ ਬਾਕੀ ਸਨ ਤਾਂ ਅਜਿਹੇ ਮੌਕੇ ਮੁੱਖ ਮੰਤਰੀ ਦਾ ਇਹ ਬਿਆਨ ਕਿਤੇ ਉਹਨਾਂ ਅਤੇ ਉਹਨਾਂ ਦੀ ਆਮ ਆਦਮੀ ਪਾਰਟੀ ਨੂੰ ਮਹਿੰਗਾ ਨਾ ਪੈ ਜਾਵੇ। ਪਹਿਲਾਂ ਸੁਣੋ ਕਿ ਸਾਬਕਾ ਮੁੱਖ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਅੱਜ ਕੀ ਆਖਿਆ।
ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ
ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਲੈ ਲੈਣੇ ਹੈ। ਔਰ ਤੁਸੀਂ ਨੋਟ ਵੀ ਪਛਾਣ ਲਓਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਜਿਹੜੇ ਨੋਟਾਂ ਦੇ ਨਾਲ। ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕਿਆ ਕਹਿ ਰਹੇ ਹੈ। ਦੇਵੀ ਤਲਾਬ ਮੰਦਿਰ ਜਿਹੜਾ ਕਿ ਸ਼ਕਤੀ ਪੀਠ ਹੈ,
ਤੁਹਾਨੂੰ ਪੈਸੇ ਦੇਣਗੇ। ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੇ ਹੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ,
ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਸੁਣੋ।
ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ।
ਅਦਿੱਤਿਆ ਤੇਰੇ ਕੈਮਰੇ 'ਚ ਆਇਆ।
ਸੋ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ, ਲੇਕਿਨ ਧਾਰਮਿਕ ਮੰਦਿਰਾਂ ਨੂੰ, ਇੱਕ ਐਸੇ ਸ਼ਕਤੀ ਪੀਠ ਨੂੰ ਜਿਹਦੀ ਦੁਨੀਆ ਦੇ ਵਿੱਚ ਮਾਨਤਾ ਹੈ, ਹਿੰਦੂ ਮਤ ਦਾ ਇੱਕ ਬਹੁਤ ਬੜਾ ਮੱਠ ਹੈ, ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ? ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲਓਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਅੱਜ ਤੁਸੀਂ devi talab mandir ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, devi talab mandir ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੁਸੀਂ ਇੱਕ ਆਪਣੀ ਰਾਜਨੀਤੀ ਨੂੰ, ਆਪਣੇ ਡਰਾਮੇਬਾਜ਼ੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਦੇਣ ਆਉਣਗੀਆਂ ਵੋਟਾਂ ਦੇ ਬਦਲੇ। ਇਹ ਕੱਲ੍ਹ ਦੀ ਸ਼ਾਮ ਦੀ ਗੱਲ ਹੈ। ਤੁਸੀਂ ਕਹਿ ਰਹੇ ਹੈ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ, ਤੁਹਾਡੇ ਹੀ ਪੈਸੇ ਹੈ, ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ devi talab mandir ਦੇ ਵਿੱਚ ਚੜਾ ਕੇ ਆਏ ਸੀ। ਸੋ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪਏਗੀ ਦਰਜ ਕਰਨ ਵਾਸਤੇ। ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ।
ਅਸਲ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਖੁਦ ਹੀ ਇਸੇ ਸਟੇਜ ਤੋਂ ਮੱਤ ਵੱਜ ਜਾਣ ਦੀ ਗੱਲ ਕਰਦੇ ਹੋਏ ਕਹਿੰਦੇ ਨੇ ਕਿ ਰੱਬ ਜਦੋਂ ਵੀ ਮਾਰਦਾ ਬੰਦੇ ਦੀ ਮੱਤ ਮਾਰਦਾ। ਹੁਣ ਲੋਕੀ ਕਹਿਣ ਲੱਗੇ ਨੇ ਕਿ ਰੱਬ ਨੇ ਇਹੋ ਕੰਮ ਮੁੱਖ ਮੰਤਰੀ ਨਾਲ ਕੀਤਾ ਹੈ।
ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਵੱਜ ਗਈ ਇਹਨਾਂ ਦੀ। ਫਿਰ
ਹੁਣ ਦੇਖੋ ਮੁੱਖ ਮੰਤਰੀ ਦਾ ਉਹ ਭਾਸ਼ਣ ਜਿਸ ਵਿੱਚ ਉਹ ਨੋਟ ਪਛਾਣਨ ਦੀ ਗੱਲ ਕਰਦੇ ਨੇ। ਇਹ ਵੀ ਕਹਿੰਦੇ ਨੇ ਕਿ ਇਹ ਦੇਵੀ ਤਲਾਬ ਮੰਦਿਰ ਦੇ ਚੜ੍ਹਾਵੇ ਵਾਲੇ ਹੀ ਨਿਕਲਣਗੇ।
ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ। ਹੈਂ, ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ। ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਾ ਕਰਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ, ਤੇ ਪਰਸੋਂ ਨੂੰ ਪੰਜ ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ।
ਕੀ ਮੁੱਖ ਮੰਤਰੀ ਨੇ ਵਿਰੋਧੀਆਂ ਨੂੰ ਬੈਠੇ ਬਿਠਾਇਆਂ ਵੱਡਾ ਮੁੱਦਾ ਹੱਥ ਵਿੱਚ ਫੜਾ ਦਿੱਤਾ ਹੈ? ਅੱਜ ਦੇ ਤੇਜ਼ੀ ਨਾਲ ਵਾਪਰੇ ਅਤੇ ਬਦਲੇ ਘਟਨਾਕ੍ਰਮ ਤੋਂ ਤਾਂ ਅਜਿਹਾ ਹੀ ਜਾਪਦਾ ਹੈ। ਸਾਬਕਾ ਮੁੱਖ ਮੰਤਰੀ ਚੰਨੀ ਤੋਂ ਬਾਅਦ ਭਾਜਪਾ ਦੇ jalandhar west ਤੋਂ ਉਮੀਦਵਾਰ sheetal angural ਵੀ ਸਾਹਮਣੇ ਆਏ। ਪਹਿਲਾਂ aam aadmi party ਵਿੱਚ ਹੀ ਰਹੇ ਅਤੇ ਉਸ ਵੱਲੋਂ ਹੀ ਇਸੇ ਹਲਕੇ ਦੇ ਵਿਧਾਇਕ ਰਹਿ ਚੁੱਕੇ sheetal angural ਤਾਂ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਦੇ ਪਰਿਵਾਰ ਉੱਤੇ ਰੁਪਏ ਇਕੱਠੇ ਕਰਨ ਦਾ ਗੰਭੀਰ ਦੋਸ਼ ਲਾ ਚੁੱਕੇ ਨੇ। ਹੁਣ ਦੇਵੀ ਤਲਾਬ ਮੰਦਰ ਵਾਲੇ ਬਿਆਨ ਤੋਂ ਬਾਅਦ ਵੀ ਉਹ ਹਮਲਾਵਰ ਹੋ ਗਏ ਨੇ। ਉਹਨਾਂ ਇਸ ਮੁੱਦੇ ਉੱਤੇ ਮੁੱਖ ਮੰਤਰੀ ਨੂੰ ਘੇਰਨ ਤੋਂ ਇਲਾਵਾ ਇੱਕ ਗੱਡੀ ਘੇਰ ਕੇ aam aadmi party ਉੱਤੇ ਵੋਟਾਂ ਖਰੀਦਣ ਲਈ ਸ਼ਰਾਬ ਅਤੇ ਰੁਪਏ ਵੰਡਣ ਦੇ ਗੰਭੀਰ ਦੋਸ਼ ਮੜ੍ਹੇ ਨੇ।
ਉਹ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਹੰਕਾਰ ਉਹ ਇੱਕ ਹਿਸਾਬ ਦਾ ਹਿੰਦੂਆਂ ਨੂੰ ਲਲਕਾਰ ਰਿਹਾ ਹੈ। ਹਿੰਦੂਆਂ ਨੂੰ ਕਹਿ ਕੀ ਰਿਹਾ ਕਿ ਜਿਹੜੇ ਪੈਸੇ ਦੂਜੀਆਂ ਪਾਰਟੀਆਂ ਦੇ ਲੋਕ ਲੈ ਕੇ ਆ ਰਹੇ ਹੈ, ਉਹ devi talab mandir ਦੇ ਪੈਸੇ ਹੈ। ਕਹਿਣ ਦਾ ਮਤਲਬ ਪ੍ਰਭੂ ਰਾਮ ਨੂੰ ਚੈਲੰਜ, ਹਿੰਦੂਆਂ ਨੂੰ ਚੈਲੰਜ। ਔਰ ਇਹ ਜਿਹੜੀ ਮਾਨਸਿਕ ਖਰਾਬ ਹੋ ਚੁੱਕੀ ਹੈ ਉਸ ਮੁੱਖ ਮੰਤਰੀ ਦੇ, ਅੱਜ ਉਹ ਦਿਮਾਗੀ ਹਾਲਤ ਖਰਾਬ ਇਸ ਕਰਕੇ ਹੋ ਰਹੀ ਹੈ ਕਿ ਜਲੰਧਰ ਦੀ ਜਿਹੜੀ byelection ਹੈ ਉਹ ਹਾਰ ਰਿਹਾ, ਉਹਨੂੰ ਆਪਣੀ ਹਾਰ ਜਿਹੜੀ ਨਹੀਂ ਪਚ ਰਹੀ, ਉਸ ਕਰਕੇ ਇਦਾਂ ਦੇ ਘਟੀਆ ਬਿਆਨ ਦੇਣੇ ਜਿਹੜੇ ਸਾਡੇ ਹਿੰਦੂ ਸਿੱਖ ਏਕਤਾ ਨੂੰ ਤੋੜਨ ਦੀ ਗੱਲ ਹੋਵੇ, ਕਿਉਂਕਿ ਇਹ ਜਿਹੜਾ ਬਿਆਨ ਹੈ,
ਸ਼ੀਤਲ ਜੀ, ਇੱਕ ਪ੍ਰਾਈਵੇਟ ਗੱਡੀ।
ਇਹ ਬਿਆਨ ਦੇਖੋ, ਸੁਣੋ, ਸਾਇਲੈਂਟ, ਮਨਾ ਨਾ ਕਰਿਓ। ਇਹ bhagwant mann ਸਪਸ਼ਟ ਕਰੇ ਕਿ ਇਹ ਕਿਹਨਾਂ ਨੂੰ ਗੱਲ ਕਹੀ ਹੈ। ਮੇਰੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਬੋਲਿਆ, ਹਿੰਦੂਆਂ ਦੇ ਖਿਲਾਫ ਬੋਲਿਆ, ਕਿਹਨਾਂ ਦੇ ਖਿਲਾਫ ਬੋਲਿਆ? ਇਹ bhagwant mann ਨੂੰ ਬਹੁਤ ਮਹਿੰਗਾ ਪਏਗਾ। ਦਸ ਤਰੀਕ ਸਵੇਰੇ ਲੋਕ ਜਿਹੜਾ ਉਹਨੇ ਇਹ ਗੱਲ ਕਹੀ ਹੈ ਕਿ ਇੱਕ ਸਾਡੇ ਧਾਰਮਿਕ ਸਥਾਨ ਨੂੰ devi talab mandir ਜਿਹੜੇ ਪੈਸੇ ਹੈ ਉਹ ਗਲਤ ਕੰਮ 'ਚ ਯੂਜ਼ ਹੋ ਰਹੇ ਆ, ਇਹ ਚੀਜ਼ ਮੈਂ ਕਦੀ ਬਰਦਾਸ਼ਤ ਨਹੀਂ ਕਰਾਂਗਾ, ਮੇਰੇ ਲੋਕ ਨਹੀਂ ਬਰਦਾਸ਼ਤ ਕਰਨਗੇ। ਅੱਜ ਲੋਕ ਲੋਕਤੰਤਰ ਜਿਹੜੀ ਹੱਤਿਆ ਹੈ ਉਹ bhagwant mann ਦੀ ਸਰਕਾਰ ਕਰ ਰਹੀ ਹੈ।
ਸ਼ੀਤਲ ਜੀ, ਸ਼ਰਾਬ ਵੀ ਜਿਹੜੀ aam aadmi party ਵੱਲੋਂ ਵੰਡੀ ਜਾ ਰਹੀ ਹੈ, ਕਿੱਥੇ ਹੈਗੀ ਆ?
ਰਾਸ਼ਨ ਤੇ ਸ਼ਰਾਬ ਵੀ।
ਸਾਰਾ ਕੁਛ ਹੈ ਜੀ, ਸ਼ਰਾਬ ਵੀ ਹੈ।
ਸਾਰਾ ਪਾਣੀ ਪੀ ਲੈ ਕੇ ਪਾਓ, ਪਾਣੀ ਪੀ ਲੈ ਕੇ ਪਾਓ, ਇਹ ਲੈ ਕੇ ਆਓ ਕੋਈ ਜਣਾ।
ਇਹ aam aadmi party ਦੇ ਕੰਮ ਹੈ ਜੀ, ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜੇ ਧੱਕਾ ਕੀਤਾ ਜਾ ਰਿਹਾ।